ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਹਰਮੀਤ ਸਿੰਘ ਸੰਧੂ ਜਿਹੜੇ ਕਿ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਤੇ ਗੱਲ ਕਰੀਏ ਤਾਂ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ, ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ। ਤੇ ਹਰਮੀਤ ਸਿੰਘ ਸੰਧੂ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਵਿਰੋਧੀ ਤੱਕ ਲਲਕਾਰੇ ਜਾ ਰਹੇ ਨੇ ਤੇ ਦੇਖਣਾ ਹੋਵੇਗਾ ਕਿ ਕੌਣ ਇਸ ਵਾਰ ਤਰਨਤਾਰਨ ਦੀ ਸੀਟ ਦੇ ਉੱਤੇ ਜਿੱਤ ਪ੍ਰਾਪਤ ਕਰਦਾ ਹੈ। ਸਾਰੀਆਂ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਉੱਥੇ ਹੀ ਨਾਮਜ਼ਦਗੀ ਪੱਤਰ ਤੱਕ ਭਰ ਦਿੱਤੇ ਨੇ ਤੇ ਹੁਣ ਨਤੀਜੇ ਦੇਖਣੇ ਬਾਕੀ ਨੇ ਕਿ ਕਿਹੜਾ ਕਿਹੜਾ ਉਮੀਦਵਾਰ ਇਸ ਵਾਰ ਬਾਜੀ ਮਾਰ ਕੇ ਜਾਂਦਾ। ਹਰਮੀਤ ਸਿੰਘ ਸੰਧੂ ਦਾ ਵੋਟਾਂ ਤੋਂ ਪਹਿਲਾਂ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨੇ ਬਲ ਬਖਸ਼ਿਆ, ਤੁਸਾਂ ਮਿਹਰ ਭਰਿਆ ਹੱਥ ਰੱਖਿਆ ਤੇ ਕੋਸ਼ਿਸ਼ ਕੀਤੀ ਵੱਧ ਤੋਂ ਵੱਧ ਕੰਮ ਕਰੀਏ। ਦੇਖੋ, ਮੈਂ ਉਹਨਾਂ ਕੰਮਾਂ ਵੱਲ ਨਹੀਂ ਜਾਣਾ ਚਾਹੁੰਦਾ, ਜਿਹੜੇ ਹੋ ਗਏ ਉਹ ਤੇ ਹੋ ਗਏ, ਕਿਉਂਕਿ ਇੱਕ ਮਨ ਦੇ ਵਿੱਚ ਸਾਫ਼ ਨੀਤ, ਸਾਫ਼ ਨੀਤੀ ਲੈ ਕੇ ਚੱਲੇ ਸਾਂ ਤੇ ਮੇਰਾ ਖਿਆਲ ਜਿੱਥੇ ਨੀਅਤ ਸਾਫ਼ ਹੋਵੇ ਉੱਥੇ ਪ੍ਰਮਾਤਮਾ ਵੀ ਮਿਹਰਬਾਨ ਹੁੰਦਾ ਹੈ। ਔਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਨਗਰੀ ਆ, ਇੱਥੇ ਹਮੇਸ਼ਾ ਹੀ ਬਰਕਤ ਰਹੀ ਹੈ ਔਰ ਕਿਸੇ ਗੱਲ ਦੀ ਘਾਟ ਨਹੀਂ ਆਈ। ਪਰ ਅੱਜ ਮੈਂ ਬੇਨਤੀ ਕਰਨੀ ਚਾਹੁੰਦਾ, ਦੇਖੋ ਇਹ ਫੈਸਲਾ ਵੀ ਤੁਹਾਡੇ ਕਰਕੇ, ਸਾਰਿਆਂ ਕਰਕੇ ਕੀਤਾ ਤਾਂ ਕਿ ਤਰਨਤਾਰਨ ਦੀ ਇਲਾਕੇ ਦੀ ਡਿਵੈਲਪਮੈਂਟ ਹੋ ਸਕੇ, ਇੱਥੇ ਦਾ ਕੰਮ ਹੋ ਸਕਣ। ਅੱਜ ਮੈਨੂੰ ਪਤਾ ਆ ਕਈ ਕੰਮ ਜਿਹੜੇ ਆ, ਜਿਵੇਂ ਤੁਸੀਂ ਕਿੰਨੇ ਚਿਰ ਤੋਂ ਲੱਗੇ ਸੀਗੇ, ਆ ਤਾਰਾਂ ਵਾਲੀ ਗੱਲ ਕੀਤੀ ਆ, ਆ ਜਿਹੜੀ ਤੁਸੀਂ ਇੱਕ ਵੱਡੀ ਲਾਈਨ ਜਿਹੜੀ ਇੱਥੋਂ ਨਿਕਲਣ ਵਾਲੀ ਆ, ਜਿਹੜਾ ਕਲੇਰ ਫੀਡਰ ਆ, ਉਹ ਵੀ ਤੁਹਾਡਾ ਸਿਰੇ ਲਾਵਾਂਗੇ। ਇਹ ਨਹੀਂ ਵੀ ਕੰਮ ਉਹ ਰਹਿ ਚੱਲਿਆ, ਉਹ ਵੀ ਸਿਰੇ ਲਾਵਾਂਗੇ। ਹੋਰ ਵੀ ਜਿਹੜੇ ਤੁਹਾਡੇ ਡਿਵੈਲਪਮੈਂਟ ਦੇ ਕੰਮ ਆ, ਮੇਰੇ ਮਨ 'ਚ ਬੜੇ ਬੜੇ ਵੱਡੇ ਪ੍ਰੋਜੈਕਟ ਆ, ਕਿਉਂਕਿ ਅੱਜ ਤੇ ਹਾਲੇ ਆਪਾਂ ਬਣੇ ਨਹੀਂ। ਅੱਜ ਜੋ ਪਹਿਲਾਂ ਮੇਰੇ ਮਨ 'ਚ ਸੀ ਤਕਰੀਬਨ ਤਕਰੀਬਨ ਤੁਹਾਨੂੰ ਦੱਸਿਆ ਹੀ ਹੋਊਗਾ ਸਾਰਿਆਂ ਨੇ। ਤੇ ਸੀਐਮ ਸਾਹਿਬ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਨੇ 35 ਕਰੋੜ ਰੁਪਈਆ ਆਪਣੇ ਸ਼ਹਿਰ ਲਈ ਦੇ ਦਿੱਤਾ ਪ੍ਰੋਜੈਕਟਾਂ ਲਈ।
ਬੋਲੇ ਸੋ ਨਿਹਾਲ।
ਔਰ ਮੇਰਾ ਖਿਆਲ ਆ ਇਤਿਹਾਸ ਗਵਾਹ ਆ, ਪਹਿਲਾਂ ਇੰਨੇ ਪੈਸੇ ਚਲੋ ਆਏ ਹੋਣਗੇ, ਇੱਥੇ ਲੱਗੇ ਵੀ ਨੇ। ਅੱਜ ਜਿੰਨਾ ਆਪਾਂ ਗਲੀਆਂ 'ਚ ਬੈਠੇ ਆ, ਜਿੰਨਾ ਸੜਕਾਂ ਤੇ ਆਪਾਂ ਚੱਲਣ ਡਏ ਆ, ਮੇਰਾ ਖਿਆਲ ਇਹ ਉਦੋਂ ਦੀਆਂ ਆਪਣੇ ਟਾਈਮ ਦੀਆਂ ਹੀ ਬਣੀਆਂ। ਉਸ ਤੋਂ ਬਾਅਦ ਤੇ ਮੇਰਾ ਖਿਆਲ ਸ਼ਾਇਦ ਕੋਈ ਗਲੀ ਵੀ ਨਾ ਬਣੀ ਹੋਵੇ। ਮੈਂ ਤੇ ਜਦੋਂ ਪਿੰਡਾਂ 'ਚ ਜਾਂਦਾ, ਜਦੋਂ ਇਲਾਕੇ 'ਚ ਜਾਂਦਾ ਤੇ ਇੱਕੋ ਗੱਲ ਲੋਕ ਕਹਿੰਦੇ ਆ, ਜਾਂ ਪਿੰਡਾਂ ਦੇ ਸਰਪੰਚ ਇੱਕੋ ਗੱਲ ਕਹਿੰਦੇ ਆਂਦੇ ਜੀ, ਜਿੱਥੇ 8 ਸਾਲ ਪਹਿਲਾਂ ਕੰਮ ਖੜਾ ਸੀ ਉੱਥੋਂ ਹੀ ਹੁਣ ਨਵੇਂ ਸਿਰਿਓਂ ਸ਼ੁਰੂਆਤ ਹੋਣੀ ਆ। ਤੇ ਮੈਂ ਬੜਾ ਕਈ ਵਾਰ ਹੈਰਾਨ ਹੁੰਦਾ ਵੀ ਕਿਸੇ ਨੇ ਇਸ ਬੰਨੇ ਤਵੱਕੋ ਹੀ ਨਹੀਂ ਦਿੱਤੀ, ਇਸ ਬੰਨੇ ਝਾਤੀ ਨਹੀਂ ਮਾਰੀ ਕਿਸੇ ਨੇ ਕਿ ਇਹ ਜਿਹੜੇ ਕੰਮ ਨੇ, ਦੇਖੋ ਜ਼ਿੰਮੇਵਾਰੀ ਤੇ ਸੰਗਤ ਦੇ ਹੀ ਦਿੰਦੀ ਹੈ, ਪਰ ਐਮਐਲਏ ਵੀ ਬਣਾ ਦਿੰਦੀ ਸੰਗਤ, ਪਰ ਜੇ ਜ਼ਿੰਮੇਵਾਰੀ ਸਮਝੀਏ ਤੇ ਫੇਰ ਉਹ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਜਿਹੜੀ ਆ, ਉਹ ਘਰ ਬਹਿ ਕੇ ਨਹੀਂ ਜ਼ਿੰਮੇਵਾਰੀ ਨਿਭ ਸਕਦੀ। ਉਹ ਤੇ ਸੰਗਤ 'ਚ ਜਾ ਕੇ, ਲੋਕਾਂ 'ਚ ਜਾ ਕੇ ਨਬਜ਼ ਪਛਾਣਨੀ ਪਊਗੀ, ਲੋਕਾਂ ਦੇ ਵਿੱਚ ਜਾ ਕੇ ਕੰਮ ਕਰਨੇ ਪੈਣਗੇ, ਉੱਥੋਂ ਦੀਆਂ ਜਿਹੜੀਆਂ ਮੁਸ਼ਕਲਾਂ ਦੇ ਹੱਲ ਕਰਨੇ ਪੈਣਗੇ ਤੇ ਫੇਰ ਜਾ ਕੇ ਕੰਮ ਸਿਰੇ ਲੱਗਦੇ ਆ। ਐਵੇਂ ਨਹੀਂ ਇਹ ਕੰਮ ਬਣਦੇ। ਮੈਂ ਤੇ ਇਸ ਕਰਕੇ ਇਹ ਫੈਸਲਾ ਕੀਤਾ ਸੀ ਕਿ ਜਿੰਨਾ ਆਪਾਂ 7-8 ਸਾਲ ਪਿਛਾਂਹ ਰਹਿ ਗਏ, ਕਿਉਂਕਿ ਜਿਹੜੇ ਜਿਹੜੇ ਪੁਲ, ਜਿੰਨੇ ਜਿਹੜੇ ਵੱਡੇ ਪ੍ਰੋਜੈਕਟ ਆਪਾਂ ਲੈ ਆਂਦੇ ਸੀਗੇ, ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ ਤਰਨਤਾਰਨ ਦਾ। ਸੋ ਇਸ ਕਰਕੇ ਉਹ ਵੀ ਮੇਰੇ ਮਨ ਦੇ ਵਿੱਚ ਆ ਵੀ ਕੋਈ ਨਾ ਕੁਝ ਇਲਾਕੇ ਦਾ ਸਵਾਰ ਦਈਏ, ਤਰਨਤਾਰਨ ਦਾ ਸਵਾਰ ਦਈਏ। ਆਪਾਂ ਕਈ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚ ਆਉਂਦੇ ਆ ਇਸ ਕਰਕੇ ਵੀ ਇੱਥੇ ਬੱਚਿਆਂ ਦੀ ਚੰਗੀ ਪੜ੍ਹਾਈ ਹੋ ਜੇ, ਇੱਥੋਂ ਦਾ ਐਟਮੋਸਫੇਅਰ ਚੰਗਾ ਹੋਵੇ, ਇੱਥੋਂ ਦਾ ਰਹਿਣ ਸਹਿਣ ਚੰਗਾ ਹੋਵੇ। ਇਹੋ ਚੀਜ਼ਾਂ ਸੋਚ ਕੇ ਆਪਾਂ ਸ਼ਹਿਰਾਂ ਦੇ ਵਿੱਚ ਮਾਈਗ੍ਰੇਟ ਕਰਦੇ ਆਉਂਦੇ ਆ ਸ਼ਹਿਰਾਂ ਦੇ ਵਿੱਚ। ਪਰ ਜੇ ਇੱਥੋਂ ਦਾ ਵੀ ਰਹਿਣ ਸਹਿਣ ਚੰਗਾ ਨਾ ਹੋਵੇ ਤੇ ਹਾਲਾਤ ਉਹੋ ਜਿਹੇ ਹੋ ਜਾਣ, ਤੇ ਮੈਂ ਸਮਝਦਾ ਫੇਰ ਆਪਾਂ ਨੂੰ ਵੀ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਹੋਰ ਵੀ ਜਿਹੜੇ ਵੀ ਕੋਈ ਕੰਮ ਨੇ, ਹਾਜ਼ਰ ਆ, ਤੁਹਾਡਾ ਕੋਈ ਕੰਮ ਰਹਿਣ ਨਹੀਂ ਦਿੰਦੇ, ਭਾਵੇਂ ਉਹ ਇਲਾਕਾ ਆ ਸ਼ਹਿਰ ਦਾ, ਭਾਵੇਂ ਕਿਸੇ ਕੋਨਾ ਕੋਨਾ ਸ਼ਹਿਰ ਦਾ, ਭਾਵੇਂ ਇਹ ਏਰੀਆ ਸਰਪਿੰਦਰ ਹੋਣੀਂ, ਚਲੋ ਤੁਸਾਂ ਬਣਾਇਆ ਇਹਨਾਂ ਨੂੰ, ਪ੍ਰਮਾਤਮਾ ਦੀ ਮਿਹਰ ਆ। ਇਹ ਵੀ ਅੱਜ ਕਾਉਂਸਲਰ ਮੇਰਾ ਖਿਆਲ ਦੂਜੀ ਵਾਰ ਬਣੇ ਨੇ, ਕਿਉਂਕਿ ਪਹਿਲਾਂ 8 ਸਾਲ ਤੇ ਇਲੈਕਸ਼ਨ ਹੀ ਨਹੀਂ ਹੋਈ।